ਜੁਜਿਕਾ ਕਾਲ ਸਹਾ ਕਰੈ ਮਾਹੀ ਗੁਰਜ ਕੀ ਪਤੇ ਭਰੋ ਮਹੱਲਾ ਤੀਜਾ ਸ਼ਬਦ ਵਿਚਾਰੇ ਸੋ ਜਨ ਸਾਚਾ ਜੇਨ ਕਾ ਹਿਰਦੈ ਸਾਚਾ ਸੋਈ ਸਾਚੀ ਭਗਤ ਕਰਹਿ ਦਿਨ ਰਾਤੀ ਤਾਂ ਤਨ ਦੁਖ ਨਾ ਹੋਈ ਭਗਤ ਭਗਤ ਕਹੈ ਸਭ ਕੋਈ ਭਗਤ ਭਗਤ ਇਥੇ ਵਿਸਰਾਮ ਕਹੈ ਸਭ ਕੋਈ ਭਗਤ ਭਗਤ ਕਹੈ ਸਭ ਕੋਈ ਬੇਨ ਸਾਤਗੁਰ ਸੇਵੇ ਭਗਤ ਨਾ ਪਾਈਐ ਪੂਰੈ ਭਾਗ ਮਿਲੈ ਪ੍ਰਭ ਸੋਈ ਰਹਾਉ ਮਾਨਮੁਖ ਮੂਲ ਗਵਾਵਹਿ ਲਾਭ ਮਾਗਹਿ ਲਾਹਾ ਲਾਭ ਕਿਦੂ ਹੋਈ ਜਮ ਕਾਲ ਸਦਾ ਹੈ ਸਿਰ ਉਪਰ ਦੂਜੈ ਭਾਏ ਪਤ ਖੋਈ ਬਹਿਲੇ ਭੇਖ ਭਵਹਿ ਦਿਨ ਰਾਤੀ ਹਉਮੈ ਰੋਗ ਨ ਜਾਈ ਹਉਮੈ ਰੋਗ ਨ ਜਾਈ ਪੜ ਪੜ ਦੂਜਾ ਹੈ ਬਾਦ ਵਖਾਣ ਹੈ ਮੇਲ ਮਾਇਆ ਸੁਰਤ ਗਵਾਈ ਗਵਾਈ ਪਾਠ ਹੈ ਗਵਾਈ ਨਹੀਂ ਮੇਰੇ ਗਵਾਈ ਛਪਿਆ ਸੀ ਗਵਾਈ ਪਾਠ ਹੈ ਸਤ ਗੁਰ ਸੇਵ ਹੈ ਪਰਮ ਗਤ ਪਾਵਹਿ ਨਾਮ ਮਿਲੈ ਵਡਿਆਈ ਨਾਨਕ ਨਾਮ ਜਿਨਾ ਮਾਨ ਵਸਿਆ ਦਰ ਸਾਚੈ ਪਤ ਪਾਈ ਪੈਰੋ ਮਹੱਲਾ ਤੀਜਾ ਮਨਮੁਖ ਆਸਾ ਨਹੀਂ ਉਤਰੈ ਦੂਜੈ ਭਾਇ ਖੁਆਈ ਮਨਮੁਖ ਆਸਾ ਨਹੀਂ ਉਤਰੈ ਇਥੇ ਵਿਸਰਾਮ ਦੂਜੈ ਭਾਇ ਖੁਆਈ ਉਦਰ ਨੈ ਸਾਣ ਨ ਭਰੀਐ ਕਬਹੂ ਤ੍ਰਿਸ਼ਨਾ ਅਗਨ ਪਚਾਈ ਇਹ ਉਦਰ ਨੈ ਸਾਣ ਵੱਖਰਾ ਪਾਠ ਕਰਨਾ ਹੈ ਨੈ ਸਾਣ ਇਕੱਠਾ ਨਹੀਂ ਕਹਿ ਦੇਣਾ ਉਦਰ ਨੈ ਸਾਣ ਨਾ ਪਰਿਆ ਕਬ ਹੂ ਇਥੇ ਵਿਸਰਾਮ ਹੈ ਤ੍ਰਿਸ਼ਨਾ ਆਗਨ ਪਚਾਈ ਸਦਾ ਆਨੰਦ ਰਾਮ ਰਾਸ ਰਾਤੀ ਹਿਰਦੈ ਨਾਮ ਦੁਬਿਦਾ ਮਾਨ ਭਾਗੀ ਹਰ ਹਰ ਅੰਮ੍ਰਿਤ ਪੀ ਤ੍ਰਿਪਤਾਤੇ ਰਹਾਉ ਆਪੇ ਪਾਰ ਬ੍ਰਹਮ ਸ੍ਰਿਸ਼ਟ ਜੇਨ ਸਾਜੀ ਸਿਰ ਸਿਰ ਧੰਦਾ ਲਾਏ ਮਾਇਆ ਮੂਹ ਮਾਇਆ ਮੋਹ ਕੀਆ ਜਿਨ ਆਪੇ ਆਪੇ ਦੂਜਾ ਲਾਏ ਤਿਸ ਨੂੰ ਕਿਹੋ ਕਹੀਐ ਜੇ ਜੇ ਦੂਜਾ ਹੋਵੇ ਸਭ ਤੁਧੈ ਮਾਹਿ ਸਮਾਈ ਗੁਰਮੁਖ ਗਿਆਨ ਤਤ ਵਿਚਾਰਾ ਜੋਤੀ ਜੋਤ ਮਿਲਾਏ ਸੋ ਬ੍ਰਭ ਸਾਚਾ ਸਦ ਹੀ ਸਾਚਾ ਸਾਚਾ ਸਭ ਆਕਾਰਾ ਨਾਨਕ ਸਤਗੁਰ ਸੂਜੀ ਪਾਈ ਸੱਚ ਨਾਮ ਨਿਸਤਾਰਾ ਤੇਰਾ ਮਹੱਲਾ ਤੀਜਾ ਕਲਮਹ ਪ੍ਰੇਤ ਜਿਨੀ RAM ਨਾ ਪਛਾਤਾ ਇੱਥੇ ਵਿਸਰਾਮ ਲਾਉਣਾ ਹੈ ਕਲਮਹ ਪ੍ਰੇਤ ਜਿਨੀ RAM ਨਾ ਪਛਾਤਾ ਜਿਨੀ RAM ਨਹੀਂ ਗੈਦਨਾ ਜਿਨੀ RAM ਕਲਮਹ ਪ੍ਰੇਤ ਜਿਨੀ RAM ਨਾ ਪਛਾਤਾ ਇੱਥੇ ਵਿਸਰਾਮ ਸਤਜੁਗ ਪਰਮਹੰਸ ਵਿਚਾਰੀ ਦੁਆਪੁਰ ਤ੍ਰੇਤੈ ਮਾਨਸ ਵਰਤਹਿ ਇਹ ਦੁਆਪੁਰ ਪਪੇ ਔਂਕੜ ਹੈ ਦੁਆਪੁਰ ਨਹੀਂ ਕਹਿ ਦੇਣਾ ਦੁਆਪੁਰ ਤ੍ਰੇਤੈ ਮਾਨਸ ਵਰਤਹਿ ਵਿਰਲੇ ਹੋ ਮੈਂ ਮਾਰੀ ਕਾਲ ਮੈਂ ਰਾਮ ਨਾਮ ਵਡਿਆਈ ਜੁਗ ਜੁਗ ਗੁਰਮੁਖ ਏਕੋ ਜਾਤਾ ਵਿਣ ਨਾ ਆਵੈ ਮੁਕਤ ਨਾ ਪਾਈ ਰਹਾਉ ਹਿਰਦਾ ਨਾਮ ਲਖੈ ਜਨ ਸਾਚਾ ਲਖੈ ਤਿਲਾਉ ਹਿਰਦਾ ਨਾਮ ਲਖੈ ਜਨ ਸਾਚਾ ਹਿਰਦਾ ਨਾਮ ਲਖੈ ਜਨ ਸਾਚਾ ਗੁਰਮੁਖ ਮਨ ਵਸਾਈ ਆਪ ਤਰੇ ਸਗਲੇ ਕੋਲ ਤਾਰੇ ਜਿਨੀ RAM ਨਾਮ ਲਿਵ ਲਾਈ ਮੇਰਾ ਪ੍ਰਭ ਹੈ ਗੁਣ ਕਾ ਦਾਤਾ ਅਵ ਗੁਣ ਸ਼ਬਦ ਜਲਾਈ ਅਵ ਗਣ ਸ਼ਬਦ ਨਹੀਂ ਕਹਿਣਾ ਆਵਗਣ ਤੇ ਜਮਕ ਲੱਗੇਗੀ ਆਵਗਣਾ ਸ਼ਬਦ ਜਲਾਏ ਆਵਗਣਾ ਸ਼ਬਦ ਜਲਾਏ ਜੇਨ ਮਾਨਵਸਿਆ ਸੇ ਜਨ ਸੋਹੇ ਹਿਰਦੈ ਨਾਮ ਵਸਾਏ ਹਿਰਦੈ ਨਾਮ ਵਸਾਏ ਘਰ ਦਰ ਮਹਿਲ ਸਤ ਗੁਰੂ ਦਿਖਾਇਆ ਰੰਗ ਸਿਉ ਰਲਿਆ ਮਾਣ ਜੋ ਕਿਛ ਕਹ ਸੋ ਭਲਾ ਕਰ ਮੰਨੈ ਨਾਨਕ ਨਾਮ ਵਖਾਣੈ ਰਹਾਉ ਮਹੱਲਾ ਤੀਜਾ ਮਨਸਾ ਮਨਹਿ ਸਮਾਇ ਲੈ ਗੁਰ ਸਬਦੀ ਵਿਚਾਰ ਗੁਰ ਪੂਰੇ ਤੇ ਸੋਜੀ ਪਵੈ ਫਿਰ ਮਰੈ ਨ ਵਾਰੂ ਵਾਰ ਫਿਰ ਮਰੈ ਨ ਵਾਰੂ ਵਾਰ ਮਨ ਮੇਰੇ RAM ਨਾਮ ਆਧਾਰ ਗੁਰ ਪਰਸਾਦ ਪਰਮ ਪਦ ਪਾਇਆ ਸਭ ਇਛੁ ਪੂਜਾਵਣਹਾਰ ਰਹਾਉ ਸਭ ਮੈਂ ਏਕੋ ਰਵ ਰਹਾ ਗੁਰ ਬਿਨ ਬੂਜ ਨ ਪਾਏ ਗੁਰਮੁਖ ਪ੍ਰਗਟ ਹੋਆ ਮੇਰਾ ਹਰ ਪ੍ਰਭ ਹਾਂ ਗੁਰਮੁਖ ਪ੍ਰਗਟ ਹੋਆ ਇਥੇ ਠਮਕ ਮੇਰਾ ਹਰ ਪ੍ਰਭ ਇਥੇ ਵਿਸਰਾਮ ਹੈ ਆਨੰਦਿਲ ਹਰ ਗੁਣ ਗਾਏ ਸੁਖ ਦਾਤਾ ਹਰ ਏਕ ਹੈ ਹੋਰ ਥੈ ਸੁਖ ਨ ਪਾਹੀ ਸਤਗੁਰ ਜੀ ਨਾ ਸੇਵਿਆ ਦਾਤਾ ਇਹ ਵਿਸਰਾਮ ਸਤਗੁਰ ਜਿਨੀ ਨਾ ਸੇਵਿਆ ਦਾਤਾ ਇਥੇ ਵਿਸਰਾਮ ਸਤਗੁਰ ਜਿਨੀ ਨਾ ਸੇਵਿਆ ਦਾਤਾ ਸੇ ਅੰਤ ਗਏ ਪਛਤਾਹੇ ਸਤਗੁਰ ਸੇਵ ਸਦਾ ਸੁਖ ਪਾਇਆ ਫਿਰ ਦੁੱਖ ਨਾ ਲੱਗੈ ਤਾਏ ਫਿਰ ਦੁੱਖ ਨਾ ਲੱਗੈ ਤਾਏ ਸਤਗੁਰ ਸੇਵ ਸਦਾ ਸੁਖ ਪਾਇਆ ਫਿਰ ਦੁੱਖ ਨਾ ਲੱਗੈ ਤਾਏ ਨਾਨਕ ਹਰ ਭਗਤ ਪ੍ਰਾਪਤ ਹੋਈ ਜੋਤੀ ਜੋਤ ਸਮਾਏ ਪੜੋਂ ਮਹੱਲਾ ਤੀਜਾ ਬਾਜਗੁਰੂ ਜਗਤਬਾਹ ਰਾਨਾ ਹਾਂ ਬਾਜਗੁਰੂ ਜਗਤਬਾਹ ਰਾਨਾ ਭੂਲਾ ਝੋਟਾ ਖਾਈ ਹਾਂ ਭੂਲਾ ਝੋਟਾ ਖਾਈ ਮਾਰ ਮਾਰ ਜੰਮੈ ਸਦਾ ਦੁਖ ਪਾਏ ਧਾਰ ਕੀ ਖਬਰ ਨਾ ਪਾਈ ਮੇਰੇ ਮਨ ਸਦਾ ਰਹੋ ਸਤਗੁਰ ਕੀ ਸਰਣਾ ਮੇਰੇ ਮਨ ਸਦਾ ਰਹੋ ਇਥੇ ਵਿਸਰਾਮ ਸਤਗੁਰ ਕੀ ਸਰਣਾ ਹਰਦਾ ਹਰਨਾਮ ਮੀਠਾ ਸਾਦ ਲਾਗਾ ਗੁਰ ਸਬਦ ਦੇ ਭਵਜਲ ਤਰਨਾ ਰਹਾ ਪੀਖ ਕਰ ਬਹੁਤ ਚਿਤ ਡੋਲੇ ਪੀਖ ਕਰ ਬਹੁਤ ਚਿਤ ਡੋਲੇ ਅੰਤਰ ਕਾਮ ਕ્રોਧ ਅਹੰਕਾਰ ਅੰਤਰ ਤਿਸਾ ਭੂਖ ਆਤ ਬਹੁਤੀ ਅੰਤਰ ਤਿਸਾ ਭੂਖ ਅੰਤਰ ਤਿਸਾ ਭੂਖ ਆਤ ਬਹੁਤੀ ਅੰਤਰ ਤੇ ਸਾ ਭੂਖ ਆਤ ਬਹਤੀ ਭੌਕਤ ਫਿਰੈ ਦਰਬਾਰ ਦਰਬਾਰ ਇਹ ਵੱਖਰਾ ਪਾਠ ਕਰਨਾ ਦਰਬਾਰ ਨਹੀਂ ਕਹਿਦਣਾ ਆਮ ਪਾਠੀ ਸਿੰਘ ਇਕੱਠਾ ਹੀ ਕਹਿ ਜਾਂਦੇ ਨੇ ਦਰਬਾਰ ਵੱਖਰਾ ਪਾਠ ਲਿਖਿਆ ਵੱਖਰਾ ਹੀ ਬੋਲਣਾ ਭੌਕਤ ਫਿਰੈ ਦਰਬਾਰ ਗੁਰ ਕੈ ਸ਼ਬਦ ਮਰਹਿ ਫਿਰ ਜੀਵਹਿ ਤੈਨ ਕਉ ਮੁਕਤ ਦੁਆਰ ਅਮੁਰ ਗੁਰ ਕੈ ਸ਼ਬਦ ਮਰਹਿ ਇਥੇ ਥੰਮਕ ਲੱਗੇਗੀ ਮਰ ਹੈ ਫਿਰ ਜੀਵ ਹੈ ਨਹੀਂ ਕਹਿਣਾ ਗੁਰ ਕਾ ਸ਼ਬਦ ਮਰ ਹੈ ਫਿਰ ਜੀਵ ਹੈ ਤੈਨ ਕਉ ਮੁਕਤ ਦਵਾਰ ਅੰਤਰ ਸਾੰਤ ਸਦਾ ਸੁਖ ਹੋਵੇ ਹਰ ਰੱਖਿਆ ਔਰ ਧਾਰ ਜੋ ਤਿਸ ਭਾਵੇ ਤਿਵੈ ਚਲਾਵੇ ਕਰਣਾ ਕਿਛੂ ਨਾ ਜਾਈ ਨਾਨਕ ਗੁਰਮੁਖ ਸ਼ਬਦ ਸੰਭਾਲੇ RAM ਨਾਮ ਵਡਿਆਈ ਭਰੋ ਮਹੱਲਾ ਤੀਜਾ ਹੁਮੈ ਮਾਇਆ ਮੋਹਿ ਖੁਆਇਆ ਦੁਖ ਖੱਟੇ ਦੁਖ ਖਾਏ ਅੰਤਰ ਲੋਭ ਅੰਤਰ ਲੋਭ ਹਲਕ ਦੁਖ ਭਾਰੀ ਬੇਨ ਬਿਵੇਕ ਪਰਮਾਏ ਅੰਤਰ ਲੋਭ ਹਲਕ ਇੱਥੇ ਠੰਮਕ ਲੱਗੇਗੀ ਦੁਖ ਭਾਰੀ ਬੇਨ ਬਿਵੇਕ ਪਰਮਾਏ ਮਨਮੁਖ ਇਹ ਇੱਕ ਜੀਵਨ ਸਹਸਾਰ ਇਹ ਮਨ ਮੁਖ ਪਦ ਤੇ ਵਿਸਰਾਮ ਲਾਉਣਾ ਹੈ RAM ਨਾਮ ਸੁਪਨਾ ਨਹੀਂ ਚੇਤਿਆ ਹਰ ਸੋ ਕਦੇ ਨਾ ਲਾਗੈ ਪਿਆਰ ਰਹਾਉ ਪਸ਼ੂਆ ਕਰਮ ਕਰੈ ਨਹੀਂ ਬੂਝੈ ਕੂੜ ਕਮਾਵੈ ਕੂੜੋ ਹੋਏ ਇਹ ਪਸ਼ੂਆ ਕਰਮ ਕਰੈ ਇਥੇ ਠਮਕ ਲਾ ਦੇਣੀ ਹੈ ਕਰੈ ਨਹੀਂ ਬੂਝੈ ਨਹੀਂ ਕਹਿਣਾ ਪਸ਼ੂਆ ਕਰਮ ਕਰੈ ਨਹੀਂ ਬੁੱਝੈ ਇਥੇ ਵਿਸਰਾਮ ਹੈ ਕੂੜ ਕਮਾਵੈ ਕੂੜੋ ਹੋਇ ਸਤਗੁਰ ਮਿਲੈ ਤਾਂ ਉਲਟੀ ਖੂਵੈ ਖੋਜ ਲਹੈ ਜਾਨ ਕੋਈ ਹਰ ਹਰ ਨਾਮ ਰਿਦੈ ਸਾਧ ਵਸਿਆ ਪਾਇਆ ਗੁਣੀ ਨਿਧਾਨ ਗੁਰ ਪ੍ਰ사ਦੀ ਪੂਰਾ ਪਾਇਆ ਚੁਕਾ ਮਾਨ ਅਬਮਾਨ ਆਪੇ ਕਰਤਾ ਕਰੇ ਕਰਾਏ ਆਪੇ ਮਾਰਗ ਪਾਏ ਆਪੇ ਗੁਰਮੁਖ ਦੇ ਵੜਿਆਈ ਨਾਨਕ ਨਾਮ ਸਮਾਏ ਸ੍ਰੀ ਸਹਜ ਪਾਠੀ ਸੇਵਾ ਸ੍ਰੀ ਸਹਜ ਪਾਠੀ ਸੇਵਾ